SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ। ਉਹਨਾਂ ਨੇ ਫਿਰ ਤੋਂ ਇੱਕ ਵਾਰ ਉਹੀ ਗੱਲ ਦੁਹਰਾਈ ਹੈ ਜਿਹੜੀ ਪਹਿਲਾਂ ਵੀ ਕਹੀ ਸੀ ਕਿ ਅਸੀਂ ਸਾਰੇ ਗੁਨਾਹ ਝੋਲੀ ਪਵਾਏ ਨੇ। ਵਾਰ-ਵਾਰ ਉਹ ਇਹੀ ਗੱਲ ਕਿਉਂ ਕਹਿੰਦੇ ਨੇ ਜੀ?
ਦੇਖੋ ਜੀ, ਉਹ ਵਾਰ-ਵਾਰ ਇਸ ਕਰਕੇ ਗੱਲ ਕਹਿੰਦੇ ਆ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਬਿਠਾਉਣੀ ਬੜੀ ਜ਼ਰੂਰੀ ਆ ਉਹਨਾਂ ਵਾਸਤੇ ਕਿ ਭਾਈ ਅਸੀਂ ਜੋ ਨਹੀਂ ਵੀ ਕੀਤਾ ਜਾਂ ਅਸੀਂ ਆਹ ਕੁਝ ਨਹੀਂ ਸੀ ਕੀਤਾ, ਪਰ ਉਹ ਅਸੀਂ ਮੰਨ ਲਿਆ। ਕਿਉਂ ਮੰਨ ਲਿਆ? ਕਿਉਂਕਿ ਉੱਥੇ ਅਕਾਲ ਤਖਤ ਸਾਹਿਬ ਤੇ ਗਏ ਸੀ। ਇਹ ਗੱਲ ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਹੁਣ ਲੋਕ ਇਹ ਵੀ ਤਾਂ ਗੱਲ ਕਹਿੰਦੇ ਆ ਨਾ ਵੀ ਤੁਸੀਂ ਤਾਂ ਸਾਰੀਆਂ ਗੱਲਾਂ ਮੰਨੀਆਂ, ਤੁਸੀਂ ਤਾਂ ਆਹ ਗੱਲਾਂ ਕੀਤੀਆਂ ਤਾਂ ਕਰਕੇ ਮੰਨੀਆਂ, ਤੁਸੀਂ ਮੰਨਿਆ ਵੀ ਬੇਅਦਬੀ ਦੀ ਗੱਲ ਨੂੰ, ਤੁਸੀਂ ਮੰਨਿਆ ਵੀ ਭਾਈ ਸੌਦਾ ਸਾਧ ਨੂੰ ਮਾਫੀ ਦੇਣ ਦੀ ਗੱਲ ਨੂੰ, ਤੁਸੀਂ ਮੰਨਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਉਹ ਪੈਸਿਆਂ ਦਾ ਭੁਗਤਾਨ ਕੀਤਾ ਗਿਆ ਸੀਗਾ ਉਹ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲਵਾਉਣ ਦਾ ਮਾਫੀ ਵਾਲੇ, ਤੁਸੀਂ ਮੰਨਿਆ ਵੀ ਭਾਈ ਅਸੀਂ ਵੋਟਾਂ ਦੀ ਖਾਤਰ ਆਹ ਕੁਝ ਕਰਦੇ ਰਹੇ ਹਾਂ, ਤੁਸੀਂ ਮੰਨਿਆ ਵੀ ਭਾਈ ਵੱਡੇ ਵੱਡੇ ਜਿਹੜੇ ਆ ਕਾਤਲ ਅਫਸਰਾਂ ਨੂੰ ਟਿਕਟਾਂ ਦਿੰਦੇ ਰਹੇ ਹਾਂ। ਸੋ ਜਿਹੜੀਆਂ ਆਹ ਗੱਲਾਂ ਨੇ ਉਹ ਗੱਲਾਂ ਹੁਣ ਲੋਕ ਜਦੋਂ ਆਪਣੇ ਦਿਮਾਗ ਦੇ ਵਿੱਚ ਲਈ ਫਿਰਦੇ ਆ ਤੇ ਇਹ ਗੱਲ ਕਹਿਣੀ ਉਹਨਾਂ ਵਾਸਤੇ ਜ਼ਰੂਰੀ ਹੋ ਜਾਂਦੀ ਹੈ ਕਿ ਭਾਈ ਅਸੀਂ ਉਹ ਕਿਉਂ ਮੰਨੀਆਂ, ਅਸੀਂ ਉਹ ਕਿਉਂ ਮੰਨੀਆਂ, ਕਿਹੜੀ ਮਜਬੂਰੀ 'ਚ ਮੰਨੀਆਂ, ਕੀ ਕਾਰਨ ਸੀ, ਕਿਉਂ ਕਰਕੇ ਮੰਨ ਗਏ ਆ। ਸੋ ਆਹ ਸਾਰੀਆਂ ਗੱਲਾਂ। ਸੋ ਹੁਣ ਇਹੀ ਗੱਲ ਉਹਨਾਂ ਨੇ ਮਾਘੀ ਦੇ ਮੇਲੇ ਦੇ ਮੌਕੇ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ ਆਖੀ ਆ ਤੇ ਬਿਨਾਂ ਸ਼ੱਕ ਜਿਹੜੀ ਇਹ ਕਾਨਫਰੰਸ ਕੀਤੀ ਉਹਨਾਂ ਨੇ, ਉਹ ਕਾਨਫਰੰਸ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਇਹਦੇ ਨਾਲ ਉਹਨਾਂ ਦਾ ਹੌਸਲਾ ਵਧਿਆ ਹੋਊਗਾ, ਇਹ ਗੱਲ ਕੁਦਰਤੀ ਆ। ਇਹ ਹੁਣ ਜਿਹੜੀਆਂ ਫੋਟੋਆਂ ਅਖਬਾਰਾਂ ਦੇ ਵਿੱਚ ਆਈਆਂ ਜਾਂ ਜੋ ਆਪਾਂ ਵੀਡੀਓ ਦੇਖੀਆਂ ਲੰਘੇ ਕੱਲ੍ਹ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਜਨਮੇਜਾ ਸਿੰਘ ਸੇਖੋਂ, ਡਾਕਟਰ ਦਲਜੀਤ ਸਿੰਘ ਚੀਮਾ, ਰੋਜ਼ੀ ਬਰਕੰਦੀ, ਦਲਰਾਜ ਭੂੰਦੜ, ਤੇਜਿੰਦਰ ਮਿੱਡੂ ਖੇੜਾ, ਸਰਬਜੀਤ ਝਿੰਜਰ ਤੇ ਹੋਰ ਬਹੁਤ ਸਾਰੇ ਅਕਾਲੀ ਦਲ ਦੇ ਆਗੂ ਸੀਗੇ। ਇਹਨਾਂ ਸਾਰਿਆਂ ਨੇ ਇਹ ਗੱਲ ਕਹੀ ਆ ਕਿ ਭਾਈ ਅਕਾਲੀ ਦਲ ਜਿਉਂਦਾ ਹੈ ਤੇ ਜਿਉਂਦਾ ਰਹੂਗਾ ਤੇ ਇਹ ਮਰਿਆ ਨਹੀਂ, ਪਰ ਮਾਰਨ ਦੀਆਂ ਕੋਸ਼ਿਸ਼ਾਂ ਬੜਿਆਂ ਨੇ ਕੀਤੀਆਂ। ਤੇ ਸੁਖਬੀਰ ਬਾਦਲ ਨੇ ਗੱਲ ਕਹੀ ਆ ਕਿ ਭਾਈ ਇੱਕ ਵਾਰ ਜਥੇਦਾਰ ਸਾਹਿਬਾਨ ਆ ਜਿਹੜੇ ਉਹ ਫਿਰ ਵਿਚਾਰ ਕਰਨ ਪ੍ਰਕਾਸ਼ ਸਿੰਘ ਬਾਦਲ ਤੋਂ, ਮੇਰੇ ਪਿਤਾ ਤੋਂ ਫਖਰੇ ਕੌਮ ਅਵਾਰਡ ਵਾਪਸ ਲੈਣ ਦੇ ਬਾਰੇ ਜਿਹੜਾ ਵਾਪਸ ਲਿਆ ਗਿਆ, ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕਰਨ। ਉਹਨਾਂ ਨੇ ਜਥੇਦਾਰ ਸਾਹਿਬ ਨੂੰ ਇਸ ਗੱਲ ਦੀ ਅਪੀਲ ਕੀਤੀ ਆ। ਦੂਜੀ ਮਹੱਤਵਪੂਰਨ ਗੱਲ ਇਹ ਹੈ ਇਹਦੇ ਵਿੱਚ ਦਰਜ ਹੁੰਦੀ ਕਿ ਜਿਸ ਤਰੀਕੇ ਦੇ ਨਾਲ ਕੱਲ੍ਹ ਸੁਖਬੀਰ ਬਾਦਲ ਨੇ ਕਿਹਾ ਵੀ ਅਸੀਂ ਗੁਰੂ ਦੇ ਦਰ ਦੇ ਉੱਤੇ ਗਏ, ਅਸੀਂ ਉੱਥੇ ਜਾ ਕੇ ਸਾਰੀਆਂ ਗੱਲਾਂ ਆਪਣੀ ਝੋਲੀ ਦੇ ਵਿੱਚ ਪਵਾ ਲਈਆਂ, ਅਸੀਂ ਉੱਥੇ ਜਾ ਕੇ ਗੱਲ ਕਹੀ ਕਿ ਜੋ ਕੁਝ ਸਾਡੇ ਕੋਲੋਂ ਨਹੀਂ ਵੀ ਹੋਇਆ ਅਸੀਂ ਇਹ ਗੱਲ ਕਹੀ ਵੀ ਉਹ ਵੀ ਅਸੀਂ ਕੀਤਾ, ਸਾਡੇ ਕੋਲੋਂ ਹੋ ਗਿਆ। ਉਹ ਕਹਿੰਦੇ ਜੀ ਅਸੀਂ ਇਹ ਤਾਂ ਗੱਲਾਂ ਕਹਿੰਦੇ ਕਿਉਂਕਿ ਗੁਰੂ ਤੋਂ ਵੱਡਾ ਕੋਈ ਨਹੀਂ ਤੇ ਸਾਡੀ ਪਾਰਟੀ ਦੇ ਆਗੂਆਂ ਨੇ, ਸਾਡੇ ਸਮਰਥਕਾਂ ਨੇ ਇਹ ਗੱਲ ਕਹੀ ਵੀ ਤੁਸੀਂ ਭਾਈ ਆਹ ਗੱਲਾਂ ਜਾ ਕੇ ਕਬੂਲ ਕਰ ਲਓ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮੇਰੇ ਪਿਤਾ ਨੂੰ ਮੈਨੂੰ ਗੱਦਾਰ ਕਹਿੰਦੇ ਆ, ਅਸੀਂ ਗੱਦਾਰੀ ਪਤਾ ਕੀ ਕੀਤੀ ਆ? ਉਹ ਕਹਿੰਦੇ ਜੀ ਗੱਦਾਰੀ ਅਸੀਂ ਇਹ ਕੀਤੀ ਆ ਕਿ ਮੇਰੇ ਪਿਤਾ ਨੇ ਮੋਟਰਾਂ ਦੇ ਬਿੱਲ ਮਾਫ ਕੀਤੇ ਆ, ਗੱਦਾਰੀ ਇਹ ਕੀਤੀ ਆ ਕਿ ਅਸੀਂ ਆਟਾ ਦਾਲ ਸਕੀਮ ਸ਼ੁਰੂ ਕੀਤੀ ਆ, ਗੱਦਾਰੀ ਇਹ ਕੀਤੀ ਆ ਗਰੀਬਾਂ ਦਾ ਵਿਕਾਸ ਕੀਤਾ, ਗੱਦਾਰੀ ਇਹ ਕੀਤੀ ਆ ਸੜਕਾਂ ਬਹੁਤ ਬਣਵਾਈਆਂ। ਤੇ ਉਹ ਕਹਿੰਦੇ ਜੀ ਪਹਿਲਾਂ ਮੇਰੇ ਪਿਤਾ ਦੀ ਮਿੱਟੀ ਪੱਟਦੇ ਰਹੇ, ਹੁਣ ਮੇਰੀ ਪੱਟੀ ਜਾਂਦੇ ਆ, ਕਦੇ ਕੁਛ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ ਆ। ਅਕਾਲੀ ਦਲ ਨੂੰ ਇਹ ਮਾਰਨਾ ਚਾਹੁੰਦੇ, ਖਤਮ ਕਰਨਾ ਚਾਹੁੰਦੇ ਆ ਤੇ ਹੋਰ ਇਸ ਤੋਂ ਇਲਾਵਾ ਕੁਝ ਵੀ ਨਹੀਂ ਆ। ਸੋ ਉਹਨਾਂ ਨੇ ਇਸ ਤਰੀਕੇ ਦੇ ਨਾਲ ਆਪਣੇ ਵਿਚਾਰ ਰੱਖੇ ਆ। ਇਹ ਇਕੱਠ ਕਾਫੀ ਹੋ ਗਿਆ, ਇਹ ਇਕੱਠ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਆਏ ਆ ਤੇ ਲੰਘੇ ਕੱਲ ਚਾਲੀ ਮੁਕਤਿਆਂ ਦੀ ਧਰਤੀ ਦੇ ਉੱਤੇ ਤੇ ਬਹੁਤ ਵੱਡਾ ਇਕੱਠ ਹੋਇਆ। ਮਾਘੀ ਦੇ ਮੇਲੇ ਦੇ ਮੌਕੇ ਦੋ ਲੱਖ ਤੋਂ ਵੱਧ ਲੋਕਾਂ ਦੇ ਵੱਲੋਂ ਉੱਥੇ ਮੱਥਾ ਟੇਕਿਆ ਗਿਆ ਤੇ ਦੋ ਸਿਆਸੀ ਕਾਨਫਰੰਸਾਂ ਸੀ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਗਰੁੱਪ ਦੀ, ਦੂਜੇ ਪਾਸੇ Amritpal Singh ਦੇ ਧੜੇ ਦੀ।
ਜੀ, ਤੇ ਟਹਿਣਾ ਸਾਹਿਬ, ਉਹਨਾਂ ਨੇ ਪਾਰਟੀ ਦਾ ਐਲਾਨ ਕਰ ਦਿੱਤਾ।
ਹਾਂ ਬਿਲਕੁਲ ਜੀ, Amritpal Singh ਦੀ ਟੀਮ ਦੇ ਵੱਲੋਂ ਨਵੀਂ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ। ਇਹਦਾ ਨਾਂ ਹੈਗਾ ਜੀ ਅਕਾਲੀ ਦਲ ਵਾਰਸ Punjab ਦੇ। ਪਹਿਲਾਂ ਇਉਂ ਲੱਗਦਾ ਸੀ, ਮੀਡੀਆ ਦੇ ਵਿੱਚ ਖਬਰਾਂ ਬਹੁਤ ਆਈਆਂ ਵੀ ਨਾਂ ਰੱਖਣਗੇ ਅਕਾਲੀ ਦਲ ਅਨੰਦਪੁਰ ਸਾਹਿਬ, ਪਰ ਨਹੀਂ, ਨਾਂ ਕੱਲ੍ਹ ਰੱਖ ਦਿੱਤਾ ਗਿਆ ਅਕਾਲੀ ਦਲ ਵਾਰਸ Punjab ਦੇ। ਤੇ ਮੁਕਤਸਰ ਸਾਹਿਬ ਦੇ ਵਿੱਚ ਇਹਨਾਂ ਨੇ ਇਕੱਠ ਕੀਤਾ ਤੇ ਵਿਸਾਖੀ ਦੇ ਮੌਕੇ ਤੇ ਪਾਰਟੀ ਦੇ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦਾ ਐਲਾਨ ਕੀਤਾ ਜਾਊਗਾ। ਫਿਲਹਾਲ ਇਹ ਪਤਾ ਲੱਗਾ ਵੀ ਇਸ ਪਾਰਟੀ ਦਾ ਪ੍ਰਧਾਨ ਜੇਲ੍ਹ ਦੇ ਵਿੱਚ ਬੰਦ Amritpal Singh ਰਹੂਗਾ ਜੀ। ਕਾਨਫਰੰਸ ਜਿਹੜੀ ਕੀਤੀ ਗਈ ਹੈ, ਇਹਦੇ ਵਿੱਚ ਤਰਸੇਮ ਸਿੰਘ ਜਿਹੜੇ ਕਿ Amritpal Singh ਦੇ ਪਿਤਾ, ਸਰਬਜੀਤ ਸਿੰਘ ਖਾਲਸਾ, ਸੁਖਵਿੰਦਰ ਸਿੰਘ ਅਗਵਾਨ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਹੋਰ ਸੀਗੇ। ਇਹਨਾਂ ਨੇ ਇਹ ਗੱਲ ਕਹੀ ਆ ਕਿ ਪੰਥਕ ਵਿਚਾਰਧਾਰਾ ਨੂੰ ਅੱਗੇ ਲਿਜਾਣ ਦੇ ਲਈ ਸਾਡੀ ਪਾਰਟੀ ਕੰਮ ਕਰੂਗੀ। ਇਹਨਾਂ ਨੇ ਇਹ ਗੱਲ ਕਹੀ ਆ ਕਿ ਵੱਧ ਤੋਂ ਵੱਧ ਅਸੀਂ ਇਕੱਠੇ ਹੋ ਕੇ ਹੰਭਲਾ ਮਾਰਨਾ, ਅਸੀਂ ਗੁਰਦੁਆਰਿਆਂ ਦੇ ਸਨਮਾਨ ਦੇ ਲਈ, ਸਿੱਖੀ ਦੀ ਚੜ੍ਹਦੀ ਕਲਾ ਦੇ ਲਈ, ਜਵਾਨੀ ਵਿਦੇਸ਼ਾਂ ਵੱਲ ਜਾ ਰਹੀ ਹੈ ਉਹਨੂੰ ਰੋਕਣ ਦੇ ਲਈ, ਨਸ਼ਿਆਂ ਦਾ ਜਿਹੜਾ ਕਹਿਰ ਆ ਉਹਨੂੰ ਠੱਲ ਪਾਉਣ ਦੇ ਲਈ, Punjab ਦੀ ਅਸਲ ਤਰੱਕੀ ਦੇ ਲਈ, ਪੰਥਕ ਮਰਿਆਦਾ ਬਹਾਲ ਰਵੇ ਸਾਰੇ ਪਾਸੇ ਇਹਦੇ ਲਈ, ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮਾਨ ਦੇ ਲਈ ਉਹ ਕਹਿੰਦੇ ਵੀ ਸਾਡੀ ਪਾਰਟੀ ਕੰਮ ਕਰੂਗੀ। ਸੋ ਵੇਹਨੇ ਭਾਈ ਕੀ ਬਣਦਾ। ਆਮ ਤੌਰ ਦੇ ਉੱਤੇ ਆਪਾਂ ਜਾਣਦੇ ਹਾਂ ਕਿ ਭਾਈ ਸਮੇਂ-ਸਮੇਂ ਦੇ ਨਾਲ ਬਹੁਤ ਸਾਰੀਆਂ ਪਾਰਟੀਆਂ ਆਉਂਦੀਆਂ ਤੇ ਤੁਰ ਜਾਂਦੀਆਂ। ਵੈਸੇ ਵੀ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਅਕਾਲੀ ਦਲ ਬਣੇ ਆ। ਕਦੇ ਅਕਾਲੀ ਦਲ ਸੰਯੁਕਤ ਅਕਾਲੀ ਦਲ ਵੀ ਬਣਦਾ, ਕਦੇ ਕੋਈ ਅਕਾਲੀ ਦਲ ਬਣਦਾ, ਕਦੇ ਕੋਈ ਅਕਾਲੀ ਦਲ ਬਣਦਾ, ਪਰ ਜਿਉਂਦੇ ਥੋੜ੍ਹੇ ਕੁ ਰਹੇ ਆ ਅਕਾਲੀ ਦਲ, ਬਹੁਤ ਘੱਟ ਅਕਾਲੀ ਦਲ ਜਿਉਂਦੇ ਰਹੇ ਆ। ਇਹ ਅਕਾਲੀ ਦਲ ਕਿੰਨਾ ਸਮਾਂ ਜਿਉਂਦਾ ਰਹਿੰਦਾ, ਇਹ ਅਕਾਲੀ ਦਲ ਕਿੰਨੀ ਕੁ ਚੜ੍ਹਦੀ ਕਲਾ 'ਚ ਰਹਿੰਦਾ, ਕੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਕੋਈ ਜਲਵਾ ਪੇਸ਼ ਕਰ ਸਕੂਗਾ, ਇਹਦੇ ਉੱਤੇ ਨਿਰਭਰ ਕਰਦੀ ਗੱਲ ਆ। ਜਿਹੜੀਆਂ ਇਸ ਸਾਲ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ, ਜੇ ਤਾਂ ਇਹਨਾਂ ਨੇ ਉਹਦੇ ਵਿੱਚ ਮੱਲ ਮਾਰੀ ਤਾਂ ਠੀਕ ਆ, ਤੇ ਜੇ ਨਹੀਂ ਤਾਂ ਫਿਰ ਇਹਦੇ ਆਏ ਗਏ ਦਾ ਪਤਾ ਨਹੀਂ ਲੱਗਣਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸੁਨੀਲ ਜਾਖੜ ਹੋਰਾਂ ਦੀ। ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਹੈ, ਕਿਸਾਨਾਂ ਦੇ ਮੁੱਦੇ ਚੁੱਕੇ ਨੇ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਸੁਨੀਲ ਜਾਖੜ ਦੇ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਤੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤੇ ਸੂਤਰਾਂ ਨੇ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਤੇ ਖੇਤੀਬਾੜੀ ਮੰਤਰੀ ਦੇ ਨਾਲ ਸੁਨੀਲ ਜਾਖੜ ਨੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਚਰਚਾ ਕੀਤੀ ਹੈ। ਜਦੋਂ ਸੁਨੀਲ ਜਾਖੜ ਦੇ ਨਾਲ ਗੱਲ ਕੀਤੀ ਪੱਤਰਕਾਰਾਂ ਨੇ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਰੂਟੀਨ ਦੇ ਵਿੱਚ ਗੱਲਬਾਤ ਹੋਈ ਹੈ ਤੇ Punjab ਦੇ ਤੇ ਬਾਕੀ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਹੋਈ ਹੈ ਤੇ ਪ੍ਰਧਾਨ ਮੰਤਰੀ ਨਾਲ ਉਹ ਕਹਿੰਦੇ ਜੀ ਇੱਕ ਸ਼ਿਸ਼ਟਾਚਾਰ ਨਾਤੇ ਮੁਲਾਕਾਤ ਹੋਈ ਹੈ। ਪਰ ਸੂਤਰ ਇਹ ਗੱਲ ਕਹਿੰਦੇ ਕਿ ਕਿਸਾਨਾਂ ਤੇ Punjab ਦੇ ਮਸਲੇ ਦੇ ਉੱਤੇ ਆਪਣੀ ਗੱਲ ਪ੍ਰਧਾਨ ਮੰਤਰੀ ਦੇ ਅੱਗੇ ਰੱਖੀ ਹੈ। ਸੁਨੀਲ ਜਾਖੜ ਦੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਇਹ ਇਸ ਕਰਕੇ ਵੀ ਅਹਿਮ ਮੰਨੀ ਜਾ ਰਹੀ ਹੈ ਕਿਉਂਕਿ ਜਿੱਥੇ ਇੱਕ ਪਾਸੇ ਉਹ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਸਿਹਤ ਦੇ ਪ੍ਰਤੀ ਚਿੰਤਾ ਪ੍ਰਗਟਾ ਚੁੱਕੇ ਆ, ਉੱਥੇ ਇਹ ਵੀ ਗੱਲ ਕਹਿ ਚੁੱਕੇ ਆ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦਾ Punjab ਦੇ ਕਿਸਾਨਾਂ ਨੂੰ ਕੋਈ ਲਾਭ ਨਹੀਂ ਹੋਣਾ। ਸੁਨੀਲ ਜਾਖੜ ਨੇ ਇਹ ਗੱਲ ਕਹੀ ਸੀ ਕੁਝ ਦਿਨ ਪਹਿਲਾਂ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਦੇ ਲਾਭ ਤੇ ਹਾਨੀਆਂ ਬਾਰੇ ਚਰਚਾ ਹੋਣੀ ਚਾਹੀਦੀ ਹੈ। ਖੈਰ ਇਹ ਵਕਤ ਦੱਸੂਗਾ ਵੀ ਭਾਈ ਹੁਣ ਅਗਲੇ ਦਿਨ ਕੀ ਨਿਕਲਦਾ, ਪਰ ਇੰਨਾ ਜ਼ਰੂਰ ਪਤਾ ਲੱਗਾ ਕਿ ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਮੰਤਰੀ ਜਿਹੜੇ ਕੇਂਦਰ ਦੇ ਆ ਤੇ ਉਧਰ Bharat ਦੇ ਪ੍ਰਧਾਨ ਮੰਤਰੀ ਸਾਹਿਬ, ਦੋਨਾਂ ਦੇ ਨਾਲ ਇਹਨਾਂ ਨੇ ਮੀਟਿੰਗ ਕੀਤੀ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਕਿਸਾਨੀ ਪਿਛੋਕੜ ਵਾਲੇ ਜਿਹੜੇ ਸੰਸਦ ਮੈਂਬਰਸ ਨੇ ਉਹਨਾਂ ਨੇ ਕਹਿੰਦੇ ਡੱਲੇਵਾਲ ਹੋਰਾਂ ਨੂੰ ਵਿਸਾਰ ਦਿੱਤਾ ਹੈ ਜੀ, ਉਹ ਕਿਵੇਂ?
ਦੇਖੋ ਜੀ, ਗੱਲ ਇਹ ਕਿ ਇਸ ਵੇਲੇ ਨਾ ਇੱਕ ਸੌ ਤੇ ਪਚਵੰਜਾ ਦੇ ਕਰੀਬ ਸੰਸਦ ਮੈਂਬਰ ਐਸੇ ਆ ਲੋਕ ਸਭਾ ਦੇ ਵਿੱਚ। ਇਹ ਅਠਾਰਵੀਂ ਲੋਕ ਸਭਾ, ਪਹਿਲੀ ਗੱਲ ਤਾਂ ਇਹ ਆ, ਅਠਾਰਵੀਂ ਲੋਕ ਸਭਾ ਦੇ ਵਿੱਚ ਇੱਕ ਸੌ ਪਚਵੰਜਾ ਦੇ ਕਰੀਬ ਸੰਸਦ ਮੈਂਬਰ ਐਸੇ ਆ ਜਿਹੜੇ ਕਿ ਖੇਤੀਬਾੜੀ ਦੇ ਨਾਲ ਪਿਛੋਕੜ ਰੱਖਦੇ ਆ। ਜਦੋਂ ਤੁਸੀਂ ਆਪਣੇ ਕਾਗਜ਼ ਦਾਖਲ ਕਰਦੇ ਆ ਨਾ, ਨਾਮਜ਼ਦਗੀ ਕਾਗਜ਼ ਦਾਖਲ ਕਰਦੇ ਆ, ਉਹ ਨਾਮਜ਼ਦਗੀ ਕਾਗਜ਼ ਦੇ ਵਿੱਚ ਲਿਖਿਆ ਹੁੰਦਾ ਵੀ ਤੁਹਾਡਾ ਕਿੱਤਾ ਕੀ ਆ, ਤੁਸੀਂ ਵਪਾਰੀ ਹੋ, ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਖੇਤੀਬਾੜੀ ਨਾਲ ਸੰਬੰਧਿਤ ਹੋ, ਤੁਸੀਂ ਕੀ ਕੰਮ ਕਰਦੇ ਹੋ, ਤੁਸੀਂ ਟੀਚਰ ਹੋ, ਤੁਸੀਂ ਡਾਕਟਰ ਹੋ, ਕੀ ਹੋ। ਉਹਦੇ ਵਿੱਚ ਫਿਰ ਇੱਕ ਸੌ ਪਚਵੰਜਾ ਦੇ ਕਰੀਬ ਜਿਹੜੇ ਹੈਗੇ ਨੇ ਸੰਸਦ ਮੈਂਬਰ ਵੱਖ-ਵੱਖ ਪਾਰਟੀਆਂ ਦੇ ਪੂਰੇ Bharat ਦੇ, ਉਹਨਾਂ ਨੇ ਆਪਣਾ ਕਿੱਤਾ ਖੇਤੀਬਾੜੀ ਲਿਖਿਆ ਹੋਇਆ ਵੀ ਅਸੀਂ ਖੇਤੀਬਾੜੀ ਨਾਲ ਸੰਬੰਧਿਤ ਹਾਂ। ਤੇ ਖੇਤੀਬਾੜੀ ਨਾਲ ਸੰਬੰਧਿਤ ਸੰਸਦ ਮੈਂਬਰਾਂ ਦੇ ਵਿੱਚੋਂ ਡੱਲੇਵਾਲ ਕਿਸੇ ਨੂੰ ਚੇਤੇ ਨਹੀਂ ਆਇਆ। ਜੇ ਆਇਆ Punjab ਦੇ ਦੋਵਾਂ ਚਾਰਾਂ ਨੂੰ, ਉਹ ਪੰਦਰਾਂ ਕੁ ਮਿੰਟ ਵਾਸਤੇ ਆਇਆ, ਉਹ ਗਏ, ਫੋਟੋ ਖਿਚਵਾਈ, ਬਿਆਨ ਦਿੱਤਾ ਤੇ ਆ ਗਏ। ਇੱਕ ਸੌ ਪਚਵੰਜਾ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਵੀ ਹੈ ਖੇਤੀਬਾੜੀ ਨਾਲ ਸੰਬੰਧਿਤ, ਜਿਨ੍ਹਾਂ ਨੇ ਆਪਣੇ ਕਾਗਜ਼ਾਂ ਦੇ ਵਿੱਚ ਇਹ ਗੱਲ ਲਿਖੀ ਆ ਕਿ ਮੇਰਾ ਕਿੱਤਾ ਖੇਤੀਬਾੜੀ ਆ। ਖੇਤੀਬਾੜੀ ਮੰਤਰੀ ਨੂੰ ਵੀ ਡੱਲੇਵਾਲ ਚੇਤੇ ਆ ਰਿਹਾ। ਅਖਿਲੇਸ਼ ਯਾਦਵ ਜਿਹੜਾ ਕਿ ਯੂਪੀ ਦਾ ਸਾਬਕਾ ਮੁੱਖ ਮੰਤਰੀ ਆ, ਉਹਨੇ ਵੀ ਆਪਣਾ ਕਿੱਤਾ ਖੇਤੀਬਾੜੀ ਲਿਖਿਆ, ਉਹਨੂੰ ਵੀ ਨਹੀਂ ਚੇਤੇ ਆ ਰਿਹਾ। ਅਸਲ ਦੇ ਵਿੱਚ ਇਹ ਖੇਤੀਬਾੜੀ ਵਾਲੇ ਬੰਦੇ ਸਿਰਫ ਖੇਤੀ ਸ਼ਬਦ ਦੀ ਵਰਤੋਂ ਕਰਦੇ ਆ, ਇਹਨਾਂ ਦੇ ਕਿੱਤੇ ਹੋਰ ਆ, ਇਹਨਾਂ ਦੀਆਂ ਸੋਚਾਂ ਹੋਰ ਆ, ਇਹਨਾਂ ਦੇ ਨਿਸ਼ਾਨੇ ਹੋਰ ਆ। ਇਸ ਕਰਕੇ ਹੈਰਾਨੀ ਇਸ ਗੱਲ ਦੀ ਆ ਵੀ ਜਿਨ੍ਹਾਂ ਨੇ ਕਾਗਜ਼ਾਂ ਦੇ ਵਿੱਚ ਲਿਖਿਆ ਹੋਇਆ ਕਿ ਸਾਡਾ ਪਿਛੋਕੜ ਖੇਤੀਬਾੜੀ ਆ, ਉਹ ਵੀ ਅੱਜ ਡੱਲੇਵਾਲ ਤੋਂ ਦੂਰੀ ਬਣਾਈ ਬੈਠੇ ਆ। ਇਹਨਾਂ ਦੇ ਵਿੱਚੋਂ ਬਹੁਤਿਆਂ ਨੂੰ ਦਿੱਲੀ ਦੇ ਵਿੱਚ ਸਾਡੀ ਪਾਰਟੀ ਜਿੱਤੇ, ਸਾਡੀ ਪਾਰਟੀ ਜਿੱਤੇ, ਇਸ ਗੱਲ ਦਾ ਫਿਕਰ ਆ। ਇਹਨਾਂ ਨੂੰ ਦਿੱਲੀ ਤੋਂ ਦੋ ਸੌ ਕਿਲੋਮੀਟਰ ਦੂਰ ਬੈਠਾ ਬੰਦਾ ਦਿਸਦਾ ਹੀ ਨਹੀਂ। ਇਸ ਕਰਕੇ ਸਵਾਲ ਇਹ ਪੈਦਾ ਹੁੰਦਾ ਵੀ ਇਹ ਕੈਸੇ ਖੇਤੀਬਾੜੀ ਦੇ ਪਿਛੋਕੜ ਵਾਲੇ ਨੇਤਾ, ਇਹ ਕਿਹੋ ਜਿਹੇ ਸੰਸਦ ਮੈਂਬਰ ਆ, ਇਹ ਕਾਹਦੀ ਖੇਤੀ ਕਰਦੇ ਹੋਏ, ਇਹ ਕਿਹੋ ਜਿਹੀ ਖੇਤੀ ਕਰਦੇ ਹੋਏ ਵੀ ਇਹਨਾਂ ਨੂੰ ਆਪਣਾ ਖੇਤਾਂ ਦੀ ਖਾਤਰ, ਫਸਲਾਂ ਦੀ ਖਾਤਰ ਮਰ ਰਿਹਾ ਇੱਕ ਭਰਾ ਨਹੀਂ ਦਿਸਦਾ। ਇਹ ਇੱਕ ਬਹੁਤ ਵੱਡਾ ਸਵਾਲ ਹੈਗਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਪਤਾ ਨਹੀਂ ਕਦੋਂ ਦਿਸੂਗਾ, ਪਤਾ ਨਹੀਂ ਕਦੋਂ ਇਹ ਸਾਰੇ ਚੇਂਜਸ ਆਉਣਗੇ। ਖੈਰ ਅੱਗੇ ਵਧਦੇ ਹਾਂ ਆਪਾਂ, ਹੁਣ ਗੱਲ ਕਰਦੇ ਹਾਂ ਜੀ ਉੱਧਰ ਇੱਕ ਹੋਰ ਜਿਹੜੀ ਖਬਰ ਆਈ ਹੈ ਜਿਹਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ ਕਿ ਪਹਿਲੀ ਵਾਰ ਕਹਿੰਦੇ ਜਿਹੜੇ ਵਿਧਾਇਕ ਮਰਹੂਮ ਗੁਰਪ੍ਰੀਤ ਗੋਗੀ, ਉਹਨਾਂ ਦੀ ਪਤਨੀ ਨੇ ਮੌਤ ਦਾ ਸੱਚ ਦੱਸਿਆ ਜੀ। ਕੀ ਕਹਿਣਾ ਉਹਨਾਂ ਦਾ, ਕਿਵੇਂ ਹੋਈ ਹੈ ਮੌਤ?
ਹਾਂ ਬਿਲਕੁਲ ਜੀ, ਇਹ ਬੜੀ ਵੱਡੀ ਜਾਣਕਾਰੀ ਹੈ ਕਿਉਂਕਿ ਹਰ ਬੰਦਾ ਇਹ ਜਾਣਨਾ ਚਾਹੁੰਦਾ ਵੀ ਭਾਈ ਜਿਹੜੇ ਵਿਧਾਇਕ ਨੇ ਗੁਰਪ੍ਰੀਤ ਗੋਗੀ, ਇਹਨਾਂ ਦੀ ਮੌਤ ਦੇ ਪਿੱਛੇ ਕਾਰਨ ਕਿਹੜੇ ਕਿਹੜੇ ਆ। ਆਪਾਂ ਨੂੰ ਇਹ ਤਾਂ ਸਭ ਨੂੰ ਪਤਾ ਵੀ ਉਹਨਾਂ ਦੀ ਮੌਤ ਹੋ ਗਈ, ਉਹ ਦੁਨੀਆ ਦੇ ਉੱਤੇ ਨਹੀਂ ਰਹੇ, ਇਹ ਤਾਂ ਸਭ ਨੂੰ ਪਤਾ, ਪਰ ਇਹਦੇ ਪਿੱਛੇ ਕਾਰਨ ਕਿਹੜੇ ਕਿਹੜੇ ਆ, ਕਿਉਂਕਿ ਸਾਰੇ ਹੀ ਲੋਕ ਇਹ ਜਾਣਨਾ ਚਾਹੁੰਦੇ ਆ ਵੀ ਮੌਤ ਦੇ ਪਿੱਛੇ ਵਜ੍ਹਾ ਕੀ ਆ, ਕੀ ਕੋਈ ਪਰਿਵਾਰਕ ਕਲੇਸ਼ ਆ, ਕੀ ਕੋਈ ਦੁਸ਼ਮਣੀ ਆ, ਕੀ ਕੋਈ ਗੈਂਗਸਟਰਾਂ ਵਾਲੀ ਗੱਲ ਆ, ਵਜ੍ਹਾ ਕੀ ਆ। ਕਿਉਂਕਿ ਪਹਿਲੀ ਨਜ਼ਰੇ ਇਹ ਖਬਰ ਆਈ ਸੀ ਸਾਹਮਣੇ ਕਿ ਗੁਰਪ੍ਰੀਤ ਗੋਗੀ ਦੀ ਗੋਲੀ ਖੁਦ ਨੂੰ ਵੱਜ ਗਈ ਕਿਉਂਕਿ ਉਹ ਆਪਣੇ ਪਿਸਤੌਲ ਨੂੰ ਸਾਫ਼ ਕਰ ਰਿਹਾ ਸੀ। ਹੁਣ ਉਹਨਾਂ ਦੀ ਘਰਵਾਲੀ ਜਿਹੜੀ ਆ ਸੁਖਚੈਨ ਕੌਰ, ਗੁਰਪ੍ਰੀਤ ਗੋਗੀ ਦੀ ਘਰਵਾਲੀ ਸੁਖਚੈਨ ਕੌਰ, ਉਹਦੇ ਵੱਲੋਂ ਪੁਲਿਸ ਦੇ ਕੋਲੇ ਦਰਜ ਕਰਵਾਏ ਗਏ ਬਿਆਨ ਨਸ਼ਰ ਹੋਏ ਆ ਵੀ ਉਹਨੇ ਕੀ ਕੀ ਲਿਖ ਕੇ ਦਿੱਤਾ, ਸਾਈਨ ਕਰਕੇ ਦਿੱਤਾ। ਉਹਦੇ ਵਿੱਚ ਇਹ ਗੱਲ ਕਹੀ ਆ ਕਿ ਰਾਤ ਦੇ ਦਸ ਸਵਾ ਦਸ ਵਜੇ ਦਾ ਸ਼ਾਇਦ ਵੇਲਾ ਸੀ, ਉਹ ਕਹਿੰਦੇ ਜੀ ਕਿ ਉਹ ਆਪਣੇ ਕਮਰੇ ਦੇ ਵਿੱਚ ਬੈਠੇ ਤੇ ਪਿਸਤੌਲ ਸਾਫ਼ ਕਰ ਰਹੇ ਸੀਗੇ, ਹੀਟਰ ਚੱਲਦਾ ਸੀਗਾ ਰੂਮ ਹੀਟਰ ਕੋਲੇ। ਉਹ ਕਹਿੰਦੇ ਵੀ ਮੈਂ ਉਹਨਾਂ ਦੇ ਕੋਲੋਂ ਹੋ ਕੇ ਤੇ ਵਾਪਸ ਆਈ ਤੇ ਮੈਂ ਆ ਕੇ ਜਿਹੜਾ ਆਪਣਾ ਸੇਵਾਦਾਰ ਆ ਜਾਂ ਜਿਹੜਾ ਰਸੋਈਆ, ਉਹਨੂੰ ਕਿਹਾ ਵੀ ਸਾਹਿਬ ਵਾਸਤੇ ਤੁਸੀਂ ਨਾ ਖਾਣਾ ਲਾ ਦਿਓ। ਉਹ ਮੈਂ ਇੰਨੀ ਗੱਲ ਕਹਿ ਕੇ ਤੇ ਆਪਦੇ ਰੂਮ ਦੇ ਵੱਲ ਹੋਰ ਗਈ ਆ ਤੇ ਇੰਨੇ ਚਿਰ ਨੂੰ ਕਦੇ ਵੀ ਬਹੁਤ ਵੱਡੀ ਆਵਾਜ਼ ਆਈ। ਕਹਿੰਦੇ ਮੈਂ ਸੋਚਿਆ ਵੀ ਸ਼ਾਇਦ ਰੂਮ ਹੀਟਰ ਦਾ ਪਟਾਕਾ ਪੈ ਗਿਆ। ਜਦੋਂ ਤੱਕ ਮੈਂ ਰੂਮ ਦੇ ਵਿੱਚ ਗਈ ਉਦੋਂ ਤੱਕ ਗੁਰਪ੍ਰੀਤ ਗੋਗੀ ਲੱਥਪੱਥ ਹੋਏ ਖੂਨ ਦੇ ਤੇ ਬੈੱਡ ਦੇ ਉੱਤੇ ਡਿੱਗੇ ਪਏ ਸੀਗੇ। ਉਸ ਤੋਂ ਬਾਅਦ ਮੇਰਾ ਮੁੰਡਾ ਵੀ ਆ ਗਿਆ, ਭੱਜ ਕੇ ਆਵਾਜ਼ ਮਾਰੀ ਜੀ ਸਿਕਿਉਰਿਟੀ ਗਾਰਡ ਨੂੰ, ਉਹ ਵੀ ਆ ਗਿਆ। ਤੇ ਉਸ ਤੋਂ ਬਾਅਦ ਜੀ ਉਹ ਕਹਿੰਦੇ ਸੀ ਡੀਐਮਸੀ ਦੇ ਵੱਲ ਲੈ ਗਏ, ਡਾਕਟਰਾਂ ਨੇ ਉਹਨੂੰ ਮ੍ਰਿਤਕ ਐਲਾਨ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਮੇਰੇ ਪਤੀ ਦੀ ਮੌਤ ਦੇ ਪਿੱਛੇ ਕੋਈ ਵਜ੍ਹਾ ਨਹੀਂ, ਇਹ ਉਹਨਾਂ ਦੇ ਵੱਲੋਂ ਅਚਾਨਕ ਆਪਣੇ ਆਪ ਚੱਲੀ ਗੋਲੀ ਹੀ ਮੌਤ ਦਾ ਕਾਰਨ, ਇਹਦੇ ਗਲਤ ਅਰਥ ਨਾ ਕੱਢੇ ਜਾਣ। ਉਹਨਾਂ ਨੇ ਇਹ ਗੱਲ ਕਹੀ ਆ ਕਿ ਗੁਰਪ੍ਰੀਤ ਗੋਗੀ ਦੀ ਮੌਤ ਦੀ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣੀ ਚਾਹੁੰਦੇ ਤੇ ਮੈਂ ਇਹ ਸਾਰਾ ਕੁਝ ਹੋਸ਼ੋ ਹਵਾਸ ਤਹਿਤ ਕਹਿ ਰਹੀ ਹਾਂ। ਇਹ ਜਿਹੜੇ ਪੁਲਿਸ ਦੇ ਕੋਲੇ ਦਰਜ ਬਿਆਨ ਕਰਵਾਏ ਉਹਨਾਂ ਨੇ, ਇਹ ਉਹਨਾਂ ਬਿਆਨਾਂ ਦਾ ਵੇਰਵਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ। ਸੋ ਇਹ ਹੈ ਜੀ ਕਿ ਲੋਕਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਆ ਵੀ ਭਾਈ ਕੀ ਗੱਲ ਬਣੀ ਹੋਊ, ਕੀ ਕਾਰਨ ਹੋ ਗਿਆ ਹੋਊ, ਆਹ ਵੀ ਕਾਰਨ ਹੋ ਸਕਦਾ, ਆਹ ਵੀ ਕਾਰਨ ਹੋ ਸਕਦਾ, ਪਰ ਆਹ ਕਾਰਨ ਆ ਉਹ ਕਹਿੰਦੇ ਜੀ ਅਸਲ ਦੇ ਵਿੱਚ।
ਜੀ ਟਹਿਣਾ ਸਾਹਿਬ, ਅਰਵਿੰਦ ਕੇਜਰੀਵਾਲ ਹੋਰਾਂ ਦੀ ਗੱਲ ਕਰਦੇ ਆ, ਉਹਨਾਂ ਨੇ ਵੀ ਦੋਸ਼ ਲਗਾ ਦਿੱਤਾ ਹੈ ਜੀ ਭਾਜਪਾ ਤੇ ਕਾਂਗਰਸ ਦੇ ਉੱਪਰ। ਉਹ ਕਹਿੰਦੇ ਭਾਜਪਾ ਤੇ ਕਾਂਗਰਸ ਦੀ ਆਪਸ 'ਚ ਜੁਗਲਬੰਦੀ ਹੈ।
ਦੇਖੋ ਇਹ ਤਾਂ ਨਾ ਕੇਜਰੀਵਾਲ ਸਾਹਿਬ ਵੱਲੀਆਂ ਗੱਲਾਂ ਕਰਦੇ ਆ। ਜੇ ਮੰਨ ਲਓ ਦੋਵਾਂ ਦਾ ਇਕੱਠ ਹੋ ਜਾਂਦਾ, ਦੋਵੇਂ ਧਿਰਾਂ ਇਕੱਠੀਆਂ ਹੋ ਜਾਂਦੀਆਂ ਤੇ ਫੇਰ ਨਹੀਂ ਜੁਗਲਬੰਦੀ ਸੀ। ਜਦੋਂ ਹੁਣ ਅੱਡੋ ਫਾਟੀ ਹੋ ਕੇ ਚੋਣਾਂ ਲੜਦੇ ਆ ਉਦੋਂ ਆਹ ਗੱਲਾਂ ਚੇਤੇ ਆ ਜਾਂਦੀਆਂ, ਤੇ ਜਦੋਂ ਅੱਡੋ ਫਾਟੀ ਤੇ ਜਿਹੜੀਆਂ ਨਹੀਂ ਹੁੰਦੇ ਤੇ ਉਦੋਂ ਗੱਲਾਂ ਹੋਰ ਹੁੰਦੀਆਂ। ਤੁਸੀਂ ਦੇਖੋ ਵੀ ਇਹੀ ਕਾਂਗਰਸ ਤੇ ਇਹੀ ਆਮ ਆਦਮੀ ਪਾਰਟੀ ਆ jalandhar ਦੇ ਵਿੱਚ ਇੱਕ ਦੂਜੇ ਦੇ ਬੰਦੇ ਪੱਟ ਕੇ ਆਪਦਾ ਕੌਂਸਲਰ ਪੱਟ ਕੇ ਤੇ ਮੇਅਰ ਬਣਾਉਂਦੇ ਆ। ਜੇ ਕਾਂਗਰਸ ਇੰਨੀ ਮਾੜੀ ਆ ਤੇ ਮਾੜੀ ਮੋਟੀ ਅਣਖ ਰੱਖਣੀ ਚਾਹੀਦੀ ਆ। ਆਮ ਆਦਮੀ ਪਾਰਟੀ ਇਹਨਾਂ ਦੇ ਕੌਂਸਲਰ ਪੱਟ ਕੇ ਤੇ ਆਪਦੇ ਮੇਅਰ ਕਾਹਤੋਂ ਬਣਾਈ ਜਾਂਦੀ ਆ?
ਜੇ ਕਾਂਗਰਸ ਇੰਨੀ ਮਾੜੀ ਆ ਤੇ ਫਿਰ ਅਰਵਿੰਦ ਕੇਜਰੀਵਾਲ ਹੋਰੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਕੱਠੇ ਹੋ ਕੇ ਚੋਣਾਂ ਕਿਉਂ ਲੜਦੇ ਆ? ਜੇ ਇੰਨੀ ਮਾੜੀ ਆ ਚੰਡੀਗੜ੍ਹ ਦੇ ਵਿੱਚ ਮੇਅਰ ਬਣਾਉਣ ਦੇ ਲਈ ਤੇ ਫਿਰ ਕਾਂਗਰਸ ਦੇ ਨਾਲ ਗਲਵੱਕੜੀ ਕਿਉਂ ਪੈਂਦੀ ਆ? ਸਵਾਲ ਇਹ ਆ। ਉਦੋਂ ਕਹਿ ਦਿੰਦੇ ਆ ਵੱਡੀ ਧਿਰ ਨੂੰ ਹਰਾਉਣ ਦੇ ਲਈ, ਧਰਮ ਦੇ ਨਾਂ ਤੇ ਵੰਡੀਆਂ ਪਾਉਣ ਦੇ ਲਈ ਯਤਨਸ਼ੀਲ ਪਾਰਟੀ ਨੂੰ ਠੱਲ ਪਾਉਣੀ ਸਾਡਾ ਪਹਿਲ ਪਲਕੜਾ ਕਦਮ ਆ। ਤੇ ਹੁਣ ਵੀ ਠੱਲ ਪਾ ਲਓ, ਹੁਣ ਕਾਹਤੋਂ ਖੋਰੂ ਪਾਉਂਦੇ ਆ? ਇਧਰ ਡਰਾਮਾ ਕੇਜਰੀਵਾਲ ਹੋਰੀ ਕਰੀ ਜਾਂਦੇ ਆ। ਆਖੇ ਜੀ ਜਦੋਂ ਮੈਂ ਕਾਂਗਰਸ ਦੇ ਖਿਲਾਫ ਕੁਝ ਬੋਲਦਾ ਉੱਤਰ ਉਹਦਾ ਭਾਜਪਾ ਦਿੰਦੀ ਆ, ਤੇ ਇਹਦਾ ਮਤਲਬ ਇਹ ਆ ਕਿ ਭਾਜਪਾ ਤੇ ਕਾਂਗਰਸ ਦੀ ਜੁਗਲਬੰਦੀ ਆ। ਉਧਰ ਰਾਹੁਲ ਗਾਂਧੀ ਕਹੀ ਜਾਂਦਾ, ਕਹਿੰਦਾ ਦੇਖੋ ਜੀ ਮੈਂ ਦਿੱਲੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਦੇਖਿਆ ਗੰਦਗੀ ਦੇ ਢੇਰ ਲੱਗੇ ਆ। ਕੇਜਰੀਵਾਲ ਕਹਿੰਦਾ ਸੀ ਵੀ ਦਿੱਲੀ ਨੂੰ ਪੈਰਿਸ ਬਣਾ ਦਿਆਂਗੇ, ਆਹ ਦੇਖੋ ਜੀ ਪੈਰਿਸ ਦੇ ਵਿੱਚ ਗੰਦਗੀ ਕਿਹੋ ਜਿਹੀ ਆ। ਇਹ ਪਖੰਡਬਾਜ਼ੀ ਚੱਲਦੀ ਆ। ਜੇ ਕਿਤੇ ਇਕੱਠੇ ਹੋ ਕੇ ਚੋਣਾਂ ਲੜੀਆਂ ਹੁੰਦੀਆਂ, ਨਾ ਕਿਸੇ ਨੂੰ ਜੁਗਲਬੰਦੀ ਦਿਸਣੀ ਸੀ, ਨਾ ਕਿਸੇ ਨੂੰ ਗੰਦ ਦੇ ਢੇਰ ਦਿਸਣੇ ਸੀ, ਨਾ ਕਿਸੇ ਨੂੰ ਪੈਰਿਸ ਚੇਤੇ ਆਉਣਾ ਸੀ। ਪਰ ਕਿਉਂਕਿ ਕਾਂਗਰਸ ਪੰਦਰਾਂ ਸੀਟਾਂ ਮੰਗਦੀ ਸੀ ਸਤਰਾਂ ਦੇ ਵਿੱਚੋਂ, ਆਮ ਆਦਮੀ ਪਾਰਟੀ ਇਹਨਾਂ ਦੇ ਕੇ ਨਹੀਂ ਰਾਜ਼ੀ ਸੀ, ਇਸ ਕਰਕੇ ਅੱਡੋ ਫਾਟੀ ਹੋ ਕੇ ਚੋਣਾਂ ਲੜ ਰਹੇ ਆ। ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹੀ ਗੱਲਾਂ ਤਾਂ ਹੈਰਾਨ ਕਰਦੀਆਂ ਨੇ ਟਹਿਣਾ ਸਾਹਿਬ ਵੀ ਕਿਤੇ ਤਾਂ ਇਹ ਇਕੱਠੇ ਨੇ, ਕਿਤੇ ਇਹ ਅੱਡ ਅੱਡ ਨੇ, ਕਿਤੇ ਇੱਕ ਦੂਜੇ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਨੇ, ਕਿਤੇ ਇੱਕ ਦੂਜੇ ਦੇ ਖਿਲਾਫ ਬਿਆਨ ਦਿੰਦੇ ਨੇ। ਇਹ ਪੂਰੇ ਸਮੁੱਚੇ Bharat ਦੀ ਜੇ ਸਿਆਸਤ ਦੀ ਗੱਲ ਕਰੀਏ, ਸੱਚੀ ਸਮਝ ਤੋਂ ਬਾਹਰ ਹੋਈ ਹੋਈ ਹੈ। ਆਮ ਲੋਕਾਂ ਦੀ ਸਮਝ ਤਾਂ ਨਹੀਂ ਆਉਂਦੀ ਇਹ ਸਿਆਸਤ ਵੀ ਇਹ ਕਰੀ ਕੀ ਜਾਂਦੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਆਮ ਲੋਕਾਂ ਦੇ ਸਮਝ ਆਉਣ ਵਾਲੀਆਂ ਇਹ ਗੱਲਾਂ ਹੀ ਨਹੀਂ ਬਚੀਆਂ। ਆਮ ਲੋਕਾਂ ਦੇ ਸਮਝ ਸੱਚੀ ਮੁੱਚੀ ਕੁਛ ਆਉਂਦਾ ਹੀ ਨਹੀਂ, ਕਿਉਂਕਿ ਆਮ ਲੋਕ ਤਾਂ ਇਹ ਨਾ ਜਿਹੜੀ ਅੱਜ ਦੀ ਗੱਲ ਆ ਉਹ ਅੱਜ ਚੇਤੇ ਰਹੂਗੀ, ਕੱਲ੍ਹ ਦੀ ਗੱਲ ਕੱਲ੍ਹ ਚੇਤੇ ਰਹੂਗੀ। ਵੱਧ ਤੋਂ ਵੱਧ ਲੋਕਾਂ ਦੇ ਜਿਹੜੇ ਜ਼ਿਹਨ ਦੇ ਵਿੱਚ ਗੱਲ ਕਿੰਨਾ ਕੁ ਲੰਮਾ ਸਮਾਂ ਚੇਤੇ ਰਹਿੰਦੀ ਆ, ਦੋ ਦਿਨ, ਚਾਰ ਦਿਨ, ਪੰਜ ਦਿਨ। ਪਰ ਦਿੱਲੀ ਵਰਗੇ ਰਾਜਨੀਤੀ ਦੇ ਕੇਂਦਰ, ਦਿੱਲੀ ਵਰਗੇ ਸ਼ਹਿਰ ਦੇ ਵਿੱਚ, ਸਾਡੀ ਰਾਜਧਾਨੀ ਦੇ ਵਿੱਚ, ਪੜ੍ਹੇ ਲਿਖਿਆਂ ਦੀ ਰਾਜਧਾਨੀ ਜਿਹਨੂੰ ਅਸੀਂ ਕਹਿੰਦੇ ਆ, ਉਸ ਥਾਂ ਦੇ ਉੱਤੇ ਜੋ ਕੁਝ ਚੱਲ ਰਿਹਾ ਉਹ ਸੱਚੀ ਮੁੱਚੀ ਹੈਰਾਨੀਜਨਕ ਵਰਤਾਰਾ ਹੈਗਾ।
ਜੀ ਬਿਲਕੁਲ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਗਣਤੰਤਰ ਦਿਵਸ ਦੀ। ਇਸ ਮੌਕੇ ਦੇ ਉੱਪਰ ਝੰਡਾ ਲਹਿਰਾਉਣ ਦੀ ਸੂਚੀ ਜਿਹੜੀ ਹੈ Punjab ਸਰਕਾਰ ਦੇ ਮੰਤਰੀਆਂ ਦੀ ਸੂਚੀ ਉਹ ਜਾਰੀ ਹੋ ਗਈ ਹੈ।
ਹਾਂ ਬਿਲਕੁਲ ਜੀ ਬਿਲਕੁਲ, ਦੇਖੋ Punjab ਦੀ ਸਰਕਾਰ ਹੈ ਜਿਹੜੀ ਉਹਦੇ ਵੱਲੋਂ ਆਪਣੀ ਸੂਚੀ ਜਾਰੀ ਕਰ ਦਿੱਤੀ ਗਈ ਆ। ਇਹਦੇ ਵਿੱਚ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਤੇ ਉਹਨਾਂ ਦੇ ਵੱਲੋਂ ਤਿਰੰਗਾ ਪਤਾ ਲੱਗਾ ਜੀ ਕਿ ਫਰੀਦਕੋਟ ਜਾ ਕੇ ਲਹਿਰਾਇਆ ਜਾਊਗਾ। ਇਹਦੇ ਵਿੱਚ ਇਹ ਪਤਾ ਲੱਗਾ ਜੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ ਜਿਹੜੇ ਖੇਤੀਬਾੜੀ ਮੰਤਰੀ, ਇਹ ਤਿਰੰਗਾ ਲਹਿਰਾਉਣਗੇ ਜੀ ਤਰਨ ਤਾਰਨ ਦੇ ਵਿੱਚ। ਇਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੋਂ ਖਬਰਾਂ ਆਈਆਂ। ਇਹਦੇ 'ਚ ਜਾਣਕਾਰੀ ਇਹ ਮਿਲੀ ਆ ਕਿ ਭਾਈ ਫਲਾਣੇ ਸ਼ਹਿਰ ਦੇ ਵਿੱਚ ਫਲਾਣੇ ਮੰਤਰੀ ਨੇ, ਫਲਾਣੇ ਸ਼ਹਿਰ ਦੇ ਵਿੱਚ ਫਲਾਣੇ ਮੰਤਰੀ ਨੇ ਤਿਰੰਗਾ ਲਹਿਰਾਉਣਾ ਹੈਗਾ। ਆ ਮੇਰੇ ਕੋਲ ਪੂਰੀ ਜਾਣਕਾਰੀ ਪਈ ਆ ਕਿ ਜਿਹੜੇ ਹਰਦੀਪ ਸਿੰਘ ਮੁੰਡਗਾ ਨੇ ਇਹ ਬਠਿੰਡੇ ਦੇ ਵਿੱਚ, ਤੇ ਜਿਹੜੇ ਹੈਗੇ ਨੇ ਲਾਲ ਚੰਦ ਕਟਾਰੂ ਚੱਕ ਕੇ ਮੁਕਤਸਰ ਸਾਹਿਬ ਦੇ ਵਿੱਚ, ਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਫਾਜ਼ਿਲਕਾ ਦੇ ਵਿੱਚ ਤਿਰੰਗਾ ਲਹਿਰਾਉਣਾ, ਤੇ ਹਰਜੋਤ ਸਿੰਘ ਬੈਂਸ ਨੇ ਹੁਸ਼ਿਆਰਪੁਰ ਦੇ ਵਿੱਚ, ਤੇ ਹਰਭਜਨ ਸਿੰਘ ਈਟੀਓ ਨੇ ਫਿਰੋਜ਼ਪੁਰ ਦੇ ਵਿੱਚ, ਤੇ ਭੂਮੀ ਤੇ ਪਾਣੀ ਦੀ ਸੰਭਾਲ ਵਾਲੇ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਪਟਿਆਲਾ ਦੇ ਵਿੱਚ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਆ ਜਿਹੜੇ ਇਸ ਵੇਲੇ ਤਰਨਪ੍ਰੀਤ ਸਿੰਘ ਸੌਂਦ, ਇਹਨਾਂ ਨੇ amritsar ਦੇ ਵਿੱਚ, ਸਥਾਨਕ ਸਰਕਾਰਾਂ ਮਹਿਕਮੇ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਮਲੇਰਕੋਟਲਾ ਦੇ ਵਿੱਚ, ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ ਤਰਨਤਾਰਨ ਦੇ ਵਿੱਚ, ਤੇ ਇਹਨਾਂ ਨੇ ਇਸ ਤਰੀਕੇ ਦੇ ਨਾਲ ਤਿਰੰਗਾ ਲਹਿਰਾਉਣਾ। ਮਹਿੰਦਰ ਭਗਤ ਨੇ ਤੇ ਪਤਾ ਲੱਗਾ ਜੀ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਤਿਰੰਗਾ ਲਹਿਰਾਉਣਾ। ਸੋ ਇਹ ਹੈ ਜੀ ਕਿ ਬਾਕੀ ਸਮੇਂ-ਸਮੇਂ ਦੇ ਉੱਤੇ ਜਿਹੜੇ ਵੀ ਮੰਤਰੀ ਬਣਦੇ ਆ ਉਹ ਤਿਰੰਗਾ ਲਹਿਰਾਉਂਦੇ ਹੁੰਦੇ ਆ। ਤਿਰੰਗਾ ਲਹਿਰਾਉਣ ਤੋਂ ਬਾਅਦ ਕਿਹੜੀਆਂ-ਕਿਹੜੀਆਂ ਗੱਲਾਂ ਕਹਿਣੀਆਂ ਉਹ ਵੀ ਆਪਾਂ ਨੂੰ ਪਤਾ ਹੀ ਆ। ਤੇ ਇਹ ਸਾਲ ਦੇ ਵਿੱਚ ਦੋ ਵਾਰ ਲਹਿਰਾਇਆ ਜਾਂਦਾ, ਪੰਦਰਾਂ ਅਗਸਤ ਦੇ ਮੌਕੇ ਤੇ ਛੱਬੀ ਜਨਵਰੀ ਦੇ ਮੌਕੇ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। Punjab ਦੇ ਵਿੱਚ ਕੱਲ੍ਹ ਤਾਂ ਧੁੱਪ ਸੋਹਣੀ ਨਿਕਲੀ ਆ, Punjab ਦੇ ਵਿੱਚ ਧੁੱਪ ਸੋਹਣੀ ਨਿਕਲੀ ਆ ਲੰਘੇ ਕੱਲ੍ਹ, ਤੇ ਅੱਜ ਵੀ ਇਸ ਵੇਲੇ ਮੌਸਮ ਸਾਫ਼ ਆ, ਜੇਕਰ ਸਾਫ਼ ਹੀ ਰਵੇ ਤਾਂ। ਉੱਦਾਂ ਮੌਸਮ ਵਿਭਾਗ ਨੇ ਗੱਲ ਕਹੀ ਸੀ ਕਿ ਪੰਦਰਾਂ ਜਨਵਰੀ ਨੂੰ ਕਈ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਆਸ ਆ। ਠੰਡ ਹੈਗੀ ਆ ਪਰ ਓਨੀ ਜ਼ਬਰਦਸਤ ਨਹੀਂ, ਧੁੰਦ ਹੈਗੀ ਆ ਪਰ ਬਹੁਤੀ ਸੰਘਣੀ ਨਹੀਂ। ਤੇ ਦਿਨ ਕੱਲ੍ਹ ਵੀ ਸਾਫ਼ ਸੀ ਤੇ ਸ਼ਾਇਦ ਅੱਜ ਵੀ ਸਾਫ਼ ਰਹੇ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ।